ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ, ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਜਲਦੀ ਆ।
ਠੀਕ।
ਹੋਰ ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ, ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਜਲਦੀ ਆ।
ਠੀਕ।
ਹੋਰ ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ, ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਜਲਦੀ ਆ।
ਠੀਕ।
ਹੋਰ ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ, ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਜਲਦੀ ਆ।
ਠੀਕ।
ਹੋਰ ਦੇਖਦੇ ਹਾਂ ਸਾਡੇ ਪੰਜਾਬ ਦਾ ਕਿੰਨਾ ਕੁ, ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਜਲਦੀ ਆ।
ਠੀਕ।
ਹੋਰ।